ਸੁਣਿਆ ਆਉਂਦੀ ਬੜੀ ਦੁਨੀਆ ਹੈ, ਪਰ ਗੁਰੂ ਜੀ ਦੇ ਦਰਸ਼ਨਾਂ ਦੀ ਤਾਂਘ ਇਹ ਕਿਸੇ ਕਿਸੇ ਨੂੰ ਹੁੰਦੀ ਹੈ। ਇੱਕ ਰੱਬੀ ਗੁਣ, ਦੈਵੀ ਗੁਣ ਪੈਦਾ ਕਰਨ ਵਾਸਤੇ ਕਿ ਹੈ ਮਾਲਕ, ਮੇਰੇ ਅੰਦਰੋਂ ਤ੍ਰਿਸ਼ਨਾ ਖਤਮ ਹੋ ਜਾਏ, ਮੈਨੂੰ ਇਹ ਗੁਣ ਦੇ, ਮੈਂ ਤਾਂ ਕਰਕੇ ਤੇਰਾ ਪਾਠ ਕਰਦਾ ਹਾਂ। ਮੈਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਛੁਟਕਾਰਾ ਪਾ, ਮੇਰੇ ਅੰਦਰ ਐਸਾ ਗੁਣ ਆ ਜਾਏ ਕਿ ਮੈਂ ਨਿੰਦਿਆ, ਈਰਖਾ, ਬੈਰ ਵਿਰੋਧ ਤੋਂ ਛੁਟਕਾਰਾ ਪਾ ਲਵਾਂ। ਇਹ ਇਹ ਗੁਣ ਨੇ। ਗੁਣ ਧਾਰਨ ਕਰਨ ਆਉਣਾ ਜਾਂ ਗੁਣ ਧਾਰਨ ਕਰਨ ਵਾਸਤੇ ਅਰਦਾਸ ਕਰਨੀ, ਇਹ ਕੋਈ ਕੋਈ ਕਰਦਾ ਹੈ। ਆਖੋ ਸਤਨਾਮ। ਕਿ ਗੁਣ ਲੈਣ ਵਾਸਤੇ ਪਰਮਾਤਮਾ ਜੀ ਅੱਗੇ ਅਰਦਾਸ ਕਰਨੀ। ਭਗਤ ਕਬੀਰ ਜੀ ਨੂੰ ਕਿਸੇ ਨੇ ਕਿਹਾ ਕਿ ਮਹਾਰਾਜ, ਇਹ ਜੋ ਗੁਰੂ ਦੇ ਪਿਆਰੇ ਆਉਂਦੇ ਆ, ਇਹਨਾਂ ਨੂੰ ਦਰਸ਼ਨ ਕਰਵਾਓ। ਭਗਤ ਕਬੀਰ ਜੀ ਕਹਿੰਦੇ ਆ, ਇਹਨਾਂ ਨੂੰ ਪੁੱਛ, ਇਹਨਾਂ ਤੋਂ ਹੱਥ ਖੜੇ ਕਰਾ ਵੀ ਕਿੰਨੇ ਕੁ ਦਰਸ਼ਨਾਂ ਲਈ ਆਉਂਦੇ ਆ, ਕਿੰਨੇ ਕੁ ਇੱਥੇ ਦਾਤਾਂ ਲੈਣ ਲਈ ਆਉਂਦੇ ਆ। ਆਖੋ ਸਤਨਾਮ। ਦਰਸ਼ਨਾਂ ਦੀ ਆਸਾ ਕਿੰਨਿਆਂ ਕੁ ਦੇ ਅੰਦਰ ਹੈ? ਮੈਂ ਸਭ ਨੂੰ ਦਰਸ਼ਨ ਕਰਵਾ ਦਿਆਂਗਾ। ਪੁੱਛੋ ਬਈ ਦਰਸ਼ਨਾਂ ਲਈ ਕਿੰਨੇ ਆਏ ਆ ਕਿ ਮੰਗਾਂ ਦੀਆਂ ਲਿਸਟਾਂ ਲਈ ਬੈਠੇ ਆ। ਭਗਤ ਕਬੀਰ ਜੀ ਆਖਣ ਲੱਗੇ, ਕੋਈ ਨਹੀਂ, ਗੁਣ ਪ੍ਰਾਪਤ ਕੋਈ ਨਹੀਂ ਕਰਨ ਆਉਂਦਾ। ਗੁਣ ਜਿਹੜੇ ਪ੍ਰਾਪਤ ਕਰ ਲੈਂਦੇ ਆ, ਰੱਬੀ ਗੁਣ, ਉਹਨਾਂ ਤੇ ਕਿਰਪਾ ਹੋ ਜਾਂਦੀ ਹੈ। ਕਿਵੇਂ ਰੱਬੀ ਗੁਣ ਮਿਲਦੇ ਆ ਮਹਾਰਾਜ? ਇੱਕ ਇੱਕ ਬਚਨ ਵਿੱਚ ਬੜਾ ਵੱਡਾ ਕੁਝ ਬਖਸ਼ ਦਿੰਦੇ ਆ। ਸਤਿਗੁਰੂ ਜੀ ਕਹਿੰਦੇ ਆ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਨਵੇੜਾ ਕਰ ਦਿੱਤਾ ਨਾ ਕਿ ਤੈਨੂੰ ਦੁੱਖ ਹੋ ਹੀ ਨਹੀਂ ਸਕਦਾ, ਤੂੰ ਕਿਸੇ ਦਾ ਬੁਰਾ ਚਿੱਤ ਵਿੱਚ ਰੱਖਣਾ ਛੱਡ ਦੇ। ਆਖੋ ਸਤਨਾਮ। ਇਹ ਕੀ ਹੈ? ਦੈਵੀ ਗੁਣ ਹੈ ਨਾ, ਹਰ ਇੱਕ ਵਿੱਚ ਜੋਤ ਦੇਖਣੀ। ਤੂੰ ਬੁਰਾ ਚਿਤਵਨਾ ਛੱਡ ਦੇ, ਅੰਦਰ ਵਾਧੂ ਦੀ ਈਰਖਾ ਛੱਡ ਦੇ। ਮਹਾਰਾਜ ਕਹਿੰਦੇ ਆ ਨਿੰਦਿਆ। ਇਹ ਬੜੀਆਂ ਵੱਡੀਆਂ ਪ੍ਰਾਪਤੀਆਂ ਨੇ ਜੀ ਇਹ।
ਪਰ ਕਾ ਬੁਰਾ ਨਾ ਰਾਖੋ ਚੀਤ। ਇੱਕ ਫਕੀਰ ਨਾ ਕਹਿੰਦੇ ਪਿੰਡ ਵਿੱਚ ਹੋਕਾ ਦਿੰਦਾ ਰਿਹਾ ਕਰੇ ਇੱਦਾਂ। ਹੋਕਾ ਕੀ ਦਿੰਦਾ ਸੀ? ਉਹ ਇੱਕੋ ਹੀ ਗੱਲ ਕਹਿੰਦਾ ਸੀ ਕਿ ਭਲਾ ਕਰੇਗਾ ਆਪਣੇ ਨਾਲ, ਬੁਰਾ ਕਰੇਗਾ ਆਪਣੇ ਨਾਲ। ਉਹ ਇੱਦਾਂ ਹੀ ਕਹਿੰਦਾ ਰਹਿੰਦਾ, ਭਲਾ ਕਰੇਗਾ ਆਪਣੇ ਨਾਲ, ਬੁਰਾ ਕਰੇਗਾ ਆਪਣੇ ਨਾਲ। ਉਹ ਕਹਿਣ ਤੋਂ ਭਾਵ ਕੀ ਸੀ ਵੀ ਜੇ ਭਲਾ ਕਰ ਰਿਹਾ ਹੈ ਦੁਨੀਆ ਵਿੱਚ ਤਾਂ ਵੀ ਆਪਣਾ ਭਲਾ ਕਰ ਰਿਹਾ, ਆਪਣੇ ਨਾਲ ਭਲਾ ਕਰ ਰਿਹਾ। ਜੇ ਬੁਰਾ ਕਰ ਰਿਹਾ ਹੈ ਤਾਂ ਵੀ ਕਿਸੇ ਨਾਲ ਨਹੀਂ, ਉਹ ਆਪਣੇ ਨਾਲ ਹੀ ਬੁਰਾ ਕਰ ਰਿਹਾ। ਆਖੋ ਸਤਨਾਮ। ਭਲਾ ਕਰੇਗਾ ਆਪਣੇ ਨਾਲ, ਬੁਰਾ ਕਰੇਗਾ ਆਪਣੇ ਨਾਲ। ਹੁਣ ਗੱਲ ਤਾਂ ਉਹੀ ਹੁੰਦੀ ਹੈ, ਪਰ ਉਹਦੇ ਵਿੱਚ ਰਾਜ ਬੜਾ ਹੁੰਦਾ, ਉਹ ਦੁਨੀਆ ਨੂੰ ਸਮਝਾਉਣਾ ਚਾਹੁੰਦਾ ਸੀ। ਫਿਰ ਦੱਸਿਆ ਵੀ ਬੁਰਾ ਕਰਨ ਵਾਲੇ ਦਾ ਬੁਰਾ ਕਿਵੇਂ ਹੁੰਦਾ ਤੇ ਭਲਾ ਕਰਨ ਵਾਲੇ ਦਾ ਭਲਾ ਕਿਵੇਂ ਹੁੰਦਾ ਹੈ। ਪਿੰਡ ਵਿੱਚ ਨਾ ਇੱਕ ਮਾਤਾ ਰਹਿੰਦੀ ਸੀ, ਗੁੱਸਾ ਬੜਾ ਆਉਂਦਾ ਸੀ ਉਹਨੂੰ। ਆਮ ਸੁਭਾਅ ਹੁੰਦਾ ਹੈ, ਚਿੜਚਿੜਾਪਣ ਹੋ ਜਾਣਾ, ਗੁੱਸਾ ਆਉਣ ਲੱਗ ਜਾਣਾ ਵਾਧੂ ਦਾ, ਗੱਲ ਕੁਛ ਵੀ ਨਹੀਂ। ਉਹਦੇ ਮਨ ਵਿੱਚ ਪਤਾ ਕੀ ਆਇਆ? ਉਹ ਕਹਿੰਦੀ ਰੋਜ਼ ਇੱਕੋ ਹੀ ਗੱਲ ਕਹਿੰਦਾ ਰਹਿੰਦਾ ਹੈ, ਭਲਾ ਕਰੇਗਾ ਆਪਣੇ ਨਾਲ, ਬੁਰਾ ਕਰੇਗਾ ਆਪਣੇ ਨਾਲ, ਮੈਨੂੰ ਇਹ ਤੇ ਬੜਾ ਗੁੱਸਾ ਆਉਂਦਾ। ਕਹਿੰਦੀ ਇੰਨਾ ਗੁੱਸਾ ਆਉਂਦਾ ਵੀ ਮੈਂ ਇਹਦਾ ਗਲਾ ਦੱਬ ਦਿਆਂ, ਰੋਜ਼ ਹੀ ਬੋਲਦਾ ਰਹਿੰਦਾ। ਇੱਕ ਦਿਨ ਨਾ ਉਹਨੇ ਕੀ ਕੀਤਾ, ਕਹਿੰਦੇ ਉਹ ਫਕੀਰ ਨੂੰ ਕਹਿੰਦੀ ਬਾਬਾ ਦੋ ਪ੍ਰਸ਼ਾਦੇ ਲੈ ਜਾ। ਉਹਨੇ ਸੋਚਿਆ ਵੀ ਹੋ ਸਕਦਾ ਇਹ ਤੇ ਕੋਈ ਅਸਰ ਹੋ ਗਿਆ ਹੋਵੇ, ਇਹਦਾ ਜੀਵਨ ਬਦਲ ਗਿਆ ਹੋਵੇ, ਹੋ ਸਕਦਾ ਕੋਈ ਅਸਰ ਹੋ ਗਿਆ ਹੋਵੇ, ਜੀਵਨ ਬਦਲ ਗਿਆ ਹੋਵੇ। ਪਰ ਨਹੀਂ, ਜੀਵਨ ਕੋਈ ਨਹੀਂ ਬਦਲਿਆ ਸੀ, ਅੰਦਰੋਂ ਈਰਖ ਹੀ ਇੰਨੀ ਪੈਦਾ ਹੋ ਗਈ, ਇਹ ਕਰੋਪੀ ਹੈ ਪ੍ਰਮਾਤਮਾ ਦੀ, ਕੋਈ ਮਾੜਾ ਕਰਮ ਅੱਗੇ ਆ ਗਿਆ। ਕੀ ਹੋਇਆ? ਕਹਿੰਦੇ ਕਹਿੰਦੀ ਬਾਬਾ ਜੀ ਦੋ ਪ੍ਰਸ਼ਾਦੇ ਛਕ ਜਾਓ। ਉਹ ਕਹਿੰਦਾ ਨਹੀਂ, ਮੈਨੂੰ ਫੜਾ ਦਿਓ ਦੋ ਪ੍ਰਸ਼ਾਦੇ, ਮੈਂ ਆਪਦੀ ਕੁਟੀਆ ਵਿੱਚ ਜਾ ਕੇ ਛਕ ਲਾਂਗਾ। ਹੋਇਆ ਕਿ ਉਹਨੇ ਦੋ ਪ੍ਰਸ਼ਾਦਿਆਂ ਵਿੱਚ ਜ਼ਹਿਰ ਪਾ ਦਿੱਤੀ ਫਕੀਰ ਨੂੰ। ਕਹਿੰਦੀ ਕੰਮ ਨਿਬੜੇਗਾ, ਐਵੇਂ ਰੋਜ਼ ਤਪਾਉਂਦਾ ਰਹਿੰਦਾ ਹੈ, ਕੰਮ ਨਿਬੜ ਜਾਏਗਾ।
ਉਹ ਜ਼ਹਿਰ ਪਾ ਦਿੱਤੀ ਤੇ ਜਾ ਕੇ ਉਹ ਕੁਟੀਆ ਵਿੱਚ ਉਹਨੇ ਪ੍ਰਸ਼ਾਦੇ ਆਪਣੇ ਰੱਖ ਦਿੱਤੇ ਵੀ ਚਲੋ ਜਦੋਂ ਭੁੱਖ ਲੱਗੇਗੀ ਆਪਾਂ ਛਕ ਲਵਾਂਗੇ। ਇਹਨਾਂ ਨੂੰ ਕੀ ਹੋਇਆ, ਲੰਘਦੀਆਂ ਲੰਘਦੀਆਂ ਦੋ ਲੜਕੀਆਂ ਆਈਆਂ, ਜਿਵੇਂ ਬੱਚੇ ਜਾਂਦੇ ਹੁੰਦੇ ਆ ਕਈ ਵਾਰੀ। ਉਹ ਦੋ ਲੜਕੀਆਂ ਆਈਆਂ, ਫਕੀਰ ਦੀ ਕੁਟੀਆ, ਲੋਕ ਆਉਂਦੇ ਜਾਂਦੇ ਆ। ਉਹਨਾਂ ਨੇ ਸੋਚਿਆ ਲੜਕੀਆਂ ਨੇ ਵੀ ਭੁੱਖ ਲੱਗੀ ਹੈ, ਅੱਜ ਫਕੀਰ ਦੀ ਕੁਟੀਆ 'ਚ ਹੀ ਛਕ ਲੈਂਦੇ ਆ, ਦੋ ਪ੍ਰਸ਼ਾਦੇ ਇਹਦੇ ਕੋਲ ਪਏ ਹੋਣਗੇ। ਉਹ ਦੋ ਲੜਕੀਆਂ ਨੇ ਜਾ ਕੇ ਮੰਗ ਕੀਤੀ, ਬਾਬਾ ਜੀ ਤੁਹਾਡੇ ਕੋਲ ਕੋਈ ਦੋ ਪ੍ਰਸ਼ਾਦੇ ਹੈ ਤਾਂ ਸਾਨੂੰ ਛਕਾ ਦਿਓ, ਤੇ ਭੁੱਖ ਬੜੀ ਲੱਗੀ ਹੈ। ਉਹ ਕਹਿਣ ਲੱਗਾ, ਬੇਟਾ ਕੋਈ ਗੱਲ ਨਹੀਂ, ਤੁਸੀਂ ਛਕੋ, ਦੋ ਪ੍ਰਸ਼ਾਦੇ ਪਏ ਆ ਮੇਰੇ ਕੋਲ, ਤੁਸੀਂ ਛਕੋ ਤੇ ਮੈਂ ਹੋਰ ਲੈ ਆਵਾਂਗਾ, ਕੋਈ ਗੱਲ ਨਹੀਂ। ਹੁਣ ਜ਼ਹਿਰ ਪਾਈ ਹੋਈ ਸੀ, ਦੋ ਪ੍ਰਸ਼ਾਦੇ ਜਦੋਂ ਛਕੇ ਤੇ ਨਾਲ ਹੀ ਕੁਟੀਆ ਦੇ ਉੱਥੇ ਬਾਹਰ 'ਚ ਹੀ ਉਹ ਕੁੜੀਆਂ ਢੇਰੀ ਹੋ ਗਈਆਂ। ਆਖੋ ਸਤਨਾਮ। ਉਹਨਾਂ ਦੀ ਮੌਤ ਹੋ ਗਈ। ਉਹਨੇ ਨੇੜੇ ਨੇੜੇ ਦੱਸਿਆ ਵੀ ਐਂ ਕਰਕੇ ਘਟਨਾ ਵਾਪਰ ਗਈ, ਮੈਂ ਤੇ ਪ੍ਰਸ਼ਾਦੇ ਲੈ ਕੇ ਆਇਆ ਸੀ, ਤੁਹਾਨੂੰ ਪਤਾ ਹੀ ਹੈ ਇੱਥੇ ਪੱਕਦਾ ਕੋਈ ਨਹੀਂ, ਪਤਾ ਨਹੀਂ ਕੀ ਕਾਰਨ ਬਣਿਆ, ਇਹ ਬੱਚੀਆਂ ਚੜ੍ਹਾਈ ਕਰ ਗਈਆਂ, ਇਹਨਾਂ ਨੂੰ ਛੱਡ ਕੇ ਆਓ। ਉਹ ਲੜਕੀਆਂ ਨੂੰ ਘਰ ਲੈ ਗਏ ਤੇ ਜਦੋਂ ਘਰ ਛੱਡਿਆ ਏ ਤੇ ਫਕੀਰ ਉਸੇ ਪਿੰਡ ਵਿੱਚ ਫੇਰ ਗਿਆ ਤਾਂ ਜਿਹੜੀ ਮਾਤਾ ਨੇ ਜ਼ਹਿਰ ਪਾਈ ਸੀ ਉਹਦੇ ਦਰਵਾਜ਼ੇ ਅੱਗੇ ਹੀ ਬੜਾ ਇਕੱਠ ਹੋ ਰਿਹਾ। ਇਕੱਠ ਹੋ ਰਿਹਾ। ਜਦੋਂ ਵੇਖਿਆ ਜਾ ਕੇ ਅੰਦਰ ਕਿਤੇ ਉਹੀ ਮਾਈ ਹੈ ਜਿਹਨੇ ਪ੍ਰਸ਼ਾਦੇ ਦਿੱਤੇ ਸੀ। ਉਹ ਜਦੋਂ ਵੇਖਿਆ ਕਿ ਲੜਕੀਆਂ ਕੌਣ ਨੇ, ਉਹ ਕਹਿੰਦੀ ਮੇਰੀਆਂ ਹੀ ਲੜਕੀਆਂ ਨੇ। ਘਰੋਂ ਪ੍ਰਸ਼ਾਦੇ ਗਏ, ਬੁਰਾ ਸੋਚਿਆ, ਉਸੇ ਲੜਕੀਆਂ ਉਹਦੀਆਂ ਬੱਚੀਆਂ ਕੋਲ ਹੀ ਪਹੁੰਚ ਗਏ ਪ੍ਰਸ਼ਾਦੇ, ਦੋਵੇਂ ਲੜਕੀਆਂ ਖਤਮ ਹੋ ਗਈਆਂ। ਉਹ ਕਹਿੰਦਾ ਮਾਤਾ ਮੈਂ ਇਹੀ ਗੱਲ ਕਹਿੰਦਾ ਸੀ, ਭਲਾ ਕਰੇਗਾ ਆਪਣੇ ਨਾਲ, ਬੁਰਾ ਕਰੇਗਾ ਆਪਣੇ ਨਾਲ। ਉਹ ਤੂੰ ਜ਼ਹਿਰ ਤੇ ਪਾ ਬੈਠੀ ਮੈਨੂੰ, ਪਰ ਇਹ ਕੁੜੀਆਂ ਉੱਥੇ ਆ ਗਈਆਂ ਕਿਤੇ ਮੈਨੂੰ ਨਹੀਂ ਪਤਾ ਸੀ, ਇਹਨਾਂ ਨੇ ਪ੍ਰਸ਼ਾਦਾ ਛਕ ਲਿਆ, ਇਹ ਚਲੀਆਂ ਗਈਆਂ, ਉਹ ਵੀ ਬਿਨਾਂ ਵਜ੍ਹਾ। ਗੁਰਬਾਣੀ ਦੱਸਦੀ ਹੈ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਕਿਸੇ ਦਾ ਬੁਰਾ ਚਿਤਵ ਨਾ ਛੱਡ ਦੇ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਬੜੇ ਪਿਆਰੇ ਬਚਨ ਆਪਣੇ ਸਿੱਖ ਨੂੰ ਦੱਸੇ ਸੀ। ਉਹ ਗਜਨੀ ਤੋਂ ਆਇਆ ਸੀ ਮੁਸਲਮਾਨ ਬੱਚਾ, ਰਹਿੰਦਾ ਗੁਰੂ ਅਰਜਨ ਦੇਵ ਮਹਾਰਾਜ ਕੋਲ ਸੇਵਾ ਕਰਦਾ ਸੀ। ਇੱਕ ਦਿਨ ਜਾਣ ਲੱਗਾ ਨਾ, ਕਹਿੰਦਾ ਜੀ ਕਿਰਪਾ ਰੱਖਿਓ, ਜਿਵੇਂ ਆਪਾਂ ਅਰਦਾਸ ਕਰਦੇ ਆਂ ਵੀ ਅੰਗ ਸੰਗ ਰਹਿਓ ਮਹਾਰਾਜ ਸੱਚੇ ਪਾਤਸ਼ਾਹ, ਮਿਹਰ ਕਰਿਓ, ਮੈਂ ਜਾ ਰਿਹਾ ਤੇ ਆਪਣਾ ਕਾਰੋਬਾਰ ਕਰਾਂਗਾ ਜਾ ਕੇ, ਤੇ ਮੇਰੇ ਤੇ ਰਹਿਮਤ ਰੱਖਿਓ। ਜਦੋਂ ਜਾਣ ਲੱਗੇ ਨਾ ਸਤਿ ਸੰਗਤ ਜੀ, ਆਪਾਂ ਨੂੰ ਵੀ ਚੇਤੇ ਰੱਖਣੇ ਚਾਹੀਦੇ ਆ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਚਾਰ ਬਚਨ ਦੱਸੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਿ ਇੱਕ ਤੇ ਕਦੀ ਵੀ ਨਿਤਨੇਮ ਨਹੀਂ ਵਿਸਾਰਨਾ, ਨਿਤਨੇਮ ਹਮੇਸ਼ਾ ਕਰਦੇ ਰਹਿਣਾ। ਜਿਹੜੇ ਨਿਤਨੇਮ ਨਾਲ ਜੁੜੇ ਹੋਏ ਆ ਉਹਨਾਂ ਦੀ ਬਾਂਹ ਗੁਰੂ ਨਾਨਕ ਨੇ ਫੜੀ ਹੋਈ ਹੈ, ਜਿਹੜੇ ਨਿਤਨੇਮ ਛੱਡ ਦਿੰਦੇ ਆ ਉਹਨਾਂ ਦੀ ਗੁਰੂ ਨਾਨਕ ਬਾਂਹ ਛੱਡ ਦਿੰਦਾ। ਆਖੋ ਸਤਨਾਮ। ਇਸ ਕਰਕੇ ਗੁਰੂ ਅਰਜਨ ਦੇਵ ਜੀ ਕਹਿੰਦੇ ਆ ਕਿ ਤੂੰ ਗੁਰੂ ਨਾਨਕ ਨੂੰ ਆਪਣੀ ਬਾਂਹ ਫੜਾ ਕੇ ਰੱਖਣੀ ਆ, ਤੈਨੂੰ ਕੋਈ ਦੁੱਖ ਨਹੀਂ ਆਏਗਾ। ਨਿਤਨੇਮ ਛੱਡਣਾ ਨਹੀਂ। ਦੂਸਰੀ ਗੱਲ, ਜਪਜੀ ਸਾਹਿਬ ਦਾ ਪਾਠ ਰੋਜ਼ ਕਰਨਾ ਹੈ, ਨਿਤ ਜਪਜੀ ਸਾਹਿਬ ਦਾ ਪਾਠ ਕਰਨਾ, ਜਪਜੀ ਸਾਹਿਬ ਦੀ ਬਾਣੀ ਪੜ੍ਹਨੀ ਹੈ। ਇਹ ਜਦੋਂ ਕੋਈ ਮੁਸੀਬਤ ਆਵੇ ਤਾਂ ਆਸਰਾ ਵੀ ਜਪਜੀ ਸਾਹਿਬ ਦਾ ਲੈਣਾ। ਆਖੋ ਸਤਨਾਮ। ਜਪਜੀ ਸਾਹਿਬ ਦਾ ਆਸਰਾ ਲੈਣਾ ਤੇ ਸਿਮਰਨ ਕਰਨਾ ਹੈ, ਤੇ ਇਹਦੇ ਨਾਲ ਕੁਝ ਪਰਹੇਜ਼ ਰੱਖਣੇ ਆ। ਗੁਰੂ ਨਾਨਕ ਦੇਵ ਮਹਾਰਾਜ ਨੇ ਦਵਾਈ ਵੀ ਦਿੱਤੀ, ਫਿਰ ਡਾਕਟਰ ਪਰਹੇਜ਼ ਵੀ ਦੱਸਦਾ ਹੈ ਨਾ। ਜੇ ਤੂੰ ਨਿੰਦਿਆ ਕਰ ਲਏਗਾ ਤਾਂ ਤੇਰਾ ਨਿਤਨੇਮ ਕੀਤਾ ਕਤਾਇਆ ਖਤਮ ਹੋ ਜਾਏਗਾ, ਬੁਰਾ ਚਿਤਵੇਂਗਾ ਤਾਂ। ਨਿੰਦਿਆ ਨਾ ਕਰੀਂ, ਬਹੁਤ ਮਾੜੀ ਚੀਜ਼ ਹੈ। ਤੇ ਬਿਨਾਂ ਵਜ੍ਹਾ ਦੁੱਖ ਨਹੀਂ ਦੇਣਾ, ਤੂੰ ਜਪਜੀ ਸਾਹਿਬ ਦਾ ਆਸਰਾ ਲੈਣਾ ਹੈ। ਤੀਸਰਾ ਵਚਨ ਕਹਿੰਦੇ, ਤੂੰ ਕਰਦਾ ਦੁਕਾਨ, ਕਰਿਆਨੇ ਦੀ ਦੁਕਾਨ ਕਰਦਾ ਸੀ। ਇੱਕ ਤੇ ਹੁੰਦਾ ਘੱਟ ਤੋਲਣਾ, ਇੱਕ ਹੁੰਦਾ ਪੂਰਾ ਤੋਲਣਾ, ਇੱਕ ਹੁੰਦਾ ਥੋੜਾ ਜਿਹਾ ਵੱਧ ਤੋਲ ਦੇਣਾ। ਤੂੰ ਇਦਾਂ ਕਰਨਾ ਹੈ, ਭਾਵੇਂ ਤੋਲਾ ਛਟਾਂਕ ਹੀ ਹੋਵੇ ਪਰ ਪਲੜਾ ਝੁਕਣਾ ਚਾਹੀਦਾ। ਘੱਟ ਤੇ ਤੋਲਣਾ ਹੀ ਕੀ ਆ, ਪੂਰਾ ਵੀ ਤੋਲਣਾ, ਥੋੜਾ ਜਿਹਾ ਵੱਧ ਤੋਲਣਾ, ਖੁੱਲਾ ਤੋਲਣਾ ਹੈ।
ਉਹ ਕਹਿੰਦਾ ਜੀ ਸੱਤ ਵਚਨ। ਚੌਥਾ ਬਚਨ ਫੇਰ ਗੁਰੂ ਅਰਜਨ ਦੇਵ ਮਹਾਰਾਜ ਨੇ ਕੀਤਾ, ਇਦਾਂ ਕਰੀਂ ਕੋਈ ਜ਼ਰੂਰਤਮੰਦ ਆ ਜੇ, ਪੈਸੇ ਨਾ ਹੋਣ, ਭੁੱਖਾ ਹੋਵੇ, ਜਿੰਨੀ ਤੇਰੇ 'ਚ ਸਮਰੱਥਾ ਹੈ, ਇਹ ਨਹੀਂ ਕਹਿੰਦੇ ਵੀ ਉਹਨੂੰ ਰਜਾ ਦੇਈਂ ਤੂੰ, ਜਿੰਨਾ ਕੁ ਤੂੰ ਦਸਵੰਧ ਕੱਢ ਸਕਦਾ ਹੈ, ਜਿੰਨੀ ਕੁ ਤੇਰੇ 'ਚ ਸਮਰੱਥਾ ਹੈ, ਉਸ ਜ਼ਰੂਰਤਮੰਦ ਨੂੰ, ਲੋੜਵੰਦ ਨੂੰ ਨਾ ਵੀ ਪੈਸੇ ਹੋਣ ਨਾ ਤੇ ਕਦੇ ਖਾਲੀ ਨਾ ਮੋੜੀ। ਆਖੋ ਸਤਨਾਮ। ਇਹ ਬਚਨ ਉਹ ਸਿੱਖ ਲਈ, ਕੇਵਲ ਸਿੱਖ ਲਈ ਨਹੀਂ ਹਨ, ਉਹ ਬਚਨ ਆਪਣੇ ਲਈ ਵੀ ਹਨ। ਇਹ ਨਾਲ ਨਾਲ ਤੂੰ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਹੈ ਤੇ ਨਾਲ ਨਾਲ ਬਾਣੀ ਪੜ੍ਹਨੀ ਹੈ, ਕਿਉਂਕਿ ਗੁਰੂ ਅਰਜਨ ਦੇਵ ਮਹਾਰਾਜ ਦੇ ਵੇਲੇ ਦਾ ਸਮਾਂ ਸੀ, ਉਦੋਂ ਜਪਜੀ ਸਾਹਿਬ ਦਾ ਪਾਠ ਹੁੰਦਾ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ ਭਾਈ ਜਿਹੜੇ ਪ੍ਰੇਮ ਵਿੱਚ ਲੀਨ ਰਹਿੰਦੇ ਆ ਪਰਮਾਤਮਾ ਦੇ, ਉਹਨਾਂ ਉਹ ਪ੍ਰਵਾਨ ਹੋ ਜਾਂਦੇ ਆ ਗੁਰੂ ਦੇ ਦਰ ਤੇ। ਚਾਰੇ ਕੁੰਡਾਂ ਝੋਕ ਵਰਸਦਾ, ਬੂੰਦ ਪਵੈ ਸਹਿਜ ਸੁਭਾਏ। ਹੇ ਪਪੀਹੇ, ਇਹ ਨਾਮ ਜਲ ਸਾਰੀ ਸ੍ਰਿਸ਼ਟੀ ਵਿੱਚ ਛੈਬਰ ਲਾ ਕੇ ਰੱਖਦਾ, ਪਰ ਇਹਦੀ ਬੂੰਦ ਹਰ ਇੱਕ ਨੂੰ ਨਹੀਂ, ਉਹ ਮਨੁੱਖ ਨੂੰ ਮਿਲਦੀ ਹੈ ਜੋ ਆਤਮਿਕ ਅਡੋਲਤਾ ਵਿੱਚ ਹੈ, ਜਿਹੜਾ ਪਰਮਾਤਮਾ ਦੇ ਪ੍ਰੇਮ ਵਿੱਚ ਲੀਨ ਹੈ। ਜਲ ਹੀ ਤੇ ਸਭ ਉਪਜੈ, ਬਿਨ ਜਲ ਪਿਆਸ ਨਾ ਜਾਏ। ਮਾਲਕ ਤੋਂ ਹੀ, ਹਰੀ ਨਾਮ ਜਲ ਤੋਂ ਹੀ ਸਾਰੀ ਸ੍ਰਿਸ਼ਟੀ ਪੈਦਾ ਹੁੰਦੀ ਹੈ। ਤਾਈਏ ਹਰੀ ਨਾਮ ਜਲ ਤੋਂ ਬਿਨਾਂ ਕਿਸੇ ਵੀ ਜੀਵ ਦੀ ਮਾਇਆ ਦੀ ਤ੍ਰੇਹ ਹੈ ਜਿਹੜੀ ਉਹ ਦੂਰ ਨਹੀਂ ਹੁੰਦੀ, ਭਾਵ ਆਤਮਿਕ ਸ਼ਾਂਤੀ ਮਿਲਦੀ ਨਹੀਂ। ਆਖੋ ਸਤਨਾਮ। ਨਾਨਕ ਹਰ ਜਲ ਜਿਨ ਪੀਆ, ਹਰੀ ਰੂਪ ਨਾਮ ਰੂਪੀ ਜਲ ਜਿਹਨੇ ਪੀਣਾ। ਸਵੇਰੇ ਉੱਠ ਕੇ ਘੁੱਟਾਂ ਭਰਨੀਆਂ ਨਾਮ ਦੀਆਂ, ਕਿਵੇਂ? ਵਾਹਿਗੁਰੂ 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 ਵਾਹਿਗੁਰੂ। ਨਾਮ ਰਸ। ਨਾਨਕ ਹਰ ਜਲ ਜਿਨ ਪੀਆ, ਤਿਸ ਭੂਖ ਨਾ ਲਾਗੈ ਆਏ। ਕਹਿੰਦੇ ਜਿਸ ਮਨੁੱਖ ਨੇ ਹਰੀ ਨਾਮ ਜਲ ਪੀ ਲਿਆ, ਉਹਨਾਂ ਨੂੰ ਕਦੇ ਵੀ ਇਸ ਸੰਸਾਰ ਰੂਪੀ ਮਾਇਆ ਦੀ ਭੁੱਖ ਨਹੀਂ ਵਿਆਪਦੀ ਜਿਹੜੀ ਗੁਰੂ ਨਾਲੋਂ ਤੋੜਦੀ ਹੋਵੇ। ਮਾਇਆ ਕੀ ਹੁੰਦੀ ਹੈ? ਆਪ ਆਪ ਜੀ ਨੇ ਕਈ ਵਾਰੀ ਸਰਵਣ ਕੀਤਾ ਵੀ ਪੈਸਾ ਕੇਵਲ ਮਾਇਆ ਨਹੀਂ।
ਜਿਹੜੀ ਚੀਜ਼ ਸਾਨੂੰ ਗੁਰੂ ਨਾਲੋਂ ਤੋੜਦੀ ਹੈ ਉਹ ਮਾਇਆ ਹੈ। ਜਿਹੜੀ ਵੀ ਚੀਜ਼ ਸਾਨੂੰ ਭਰਮਾ ਰਹੀ ਹੈ, ਕਰਮ ਨੇ ਹਰਾ ਹੋਣਾ ਹੀ ਹੋਣਾ ਹੈ। ਕਰਮ ਬੀਜ ਹਰਾ ਹੋਏਗਾ। ਕਿਸੇ ਨਾਲ ਤੁਸੀਂ ਵਿਰੋਧ ਕਰੋ, ਕੋਈ ਬੁਰਾ ਕਰ ਰਿਹਾ ਹੈ, ਤੁਸੀਂ ਮਾੜਾ ਕਰੋ ਨਾ ਕਰੋ, ਤੁਸੀਂ ਉਹਨੂੰ ਸ਼ਰਾਪ ਦਿਓ ਨਾ ਦਿਓ, ਭਾਵ ਬੁਰਾ ਕਹੋ ਨਾ ਕਹੋ, ਜੇ ਤੁਸੀਂ ਚੁੱਪ ਵੀ ਕਰ ਜਾਓਗੇ ਨਾ, ਉਹ ਤਾਂ ਬੀਜ ਆ, ਉਹ ਉੱਗਣਾ ਹੀ ਉੱਗਣਾ ਹੈ। ਆਖੋ ਸਤਨਾਮ। ਦ੍ਰੋਪਦੀ ਨੂੰ ਕਿਹਾ ਸੀ ਕ੍ਰਿਸ਼ਨ ਜੀ ਨੇ ਕਿ ਤੂੰ ਤੂੰ ਇਹਨਾਂ ਨੂੰ ਮਾੜਾ ਨਾ ਕਹਿ ਜਿਨ੍ਹਾਂ ਨੇ ਤੈਨੂੰ ਬੇਪਤ ਕਰਨਾ ਚਾਹਿਆ, ਤੂੰ ਇਹਨਾਂ ਨੂੰ ਮਾਫ ਕਰ ਦੇ। ਉਹ ਕਹਿੰਦੀ ਮੈਂ ਮਾਫ ਕਰ ਦਿਆਂ, ਇਹਨਾਂ ਨੇ ਸਭਾ ਵਿੱਚ ਮੈਨੂੰ ਬੇਪਤ ਕਰਨ ਦੀ ਕੋਸ਼ਿਸ਼ ਕੀਤੀ, ਤੁਸੀਂ ਕਹਿੰਦੇ ਹੋ ਮਾਫ ਕਰ ਦੇ, ਕਿਸੇ ਨੂੰ ਮਾਫ ਕਰ ਦੇਣਾ। ਸ਼ਾਮ ਨੂੰ ਸਭ ਦੀਆਂ ਗਲਤੀਆਂ ਮਾਫ ਕਰਕੇ ਪੈ ਜਾਣਾ, ਪ੍ਰਮਾਤਮਾ ਦਾ ਨਾਮ ਲੈ ਕੇ ਪੈ ਜਾਣਾ। ਦ੍ਰੋਪਦੀ ਇਹਨਾਂ ਨੂੰ ਮਾੜਾ ਨਾ ਕਹਿ, ਮੈਂ ਕਿਉਂ ਨਾ ਮਾੜਾ ਕਵਾਂ, ਇਹਨਾਂ ਨੇ ਤਾਂ ਬੀਜ ਬੀਜ ਲਿਆ, ਇਹਨਾਂ ਨੂੰ ਸਜ਼ਾ ਮਿਲਣੀ ਮਿਲਣੀ ਹੈ, ਤੂੰ ਆਪਣਾ ਕਹਿ ਭਾਵੇਂ ਕੁਛ ਨਾ ਕਹਿ, ਤੂੰ ਆਪਣੀ ਜੀਭ ਆਪਣੀ ਜ਼ੁਬਾਨ ਨੂੰ ਖਰਾਬ ਨਾ ਕਰ। ਜੋ ਬੀਜ ਦੱਬ ਦਿੱਤਾ ਉਹਨੇ ਉਗਣਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਆ, ਬੰਦਿਆ ਬੰਦਾ ਸੋ ਜੋ ਬੰਦਗੀ ਹੈ, ਐਸਾ ਬੀਜ ਸਰੀਰ ਰੂਪੀ ਜ਼ਮੀਨ ਦੇ ਵਿੱਚ ਨਾ ਦੱਬੀ ਕਿ ਉਹ ਹਰਾ ਹੋਣ ਵੇਲੇ ਤੈਨੂੰ ਤਕਲੀਫ ਦੇਵੇ। ਬੰਬੀਹਾ ਤੂੰ ਸਹਿਜ ਬੋਲ ਸੱਚੈ ਸ਼ਬਦ ਸੁਭਾਏ। ਆਤਮਿਕ ਜੀਵਨ ਦੇਣ ਵਾਲੀ ਨਾਮ ਬੂੰਦ ਦੇ ਰਸੀਏ ਆਤਮਿਕ ਅਡੋਲਤਾ ਵਿੱਚ ਟਿਕ ਕੇ, ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਦੇ ਸ਼ਬਦ ਵਿੱਚ ਜੁੜ ਕੇ, ਮਾਲਕ ਦੇ ਪਿਆਰ ਵਿੱਚ ਟਿਕ ਕੇ ਤੂੰ ਹਰੀ ਨਾਮ ਜਪਿਆ ਕਰ। ਮਹਾਰਾਜ ਕਹਿੰਦੇ ਸਭ ਕਿਛ ਤੇਰਾ ਨਾਲ ਹੈ, ਸਤਿਗੁਰ ਦੀਆ ਦਿਖਾਏ। ਹਰੀ ਨਾਮ ਬੂੰਦ ਤੋਂ ਪੈਦਾ ਹੋਣ ਵਾਲਾ ਹਰੇਕ ਆਨੰਦ ਮੌਜੂਦ ਹੈ, ਪਰ ਇਹ ਆਨੰਦ ਉਸ ਜੀਵ ਨੂੰ ਪ੍ਰਾਪਤ ਹੁੰਦਾ ਹੈ ਜਿਹਨੂੰ ਗੁਰੂ ਨੇ ਵਿਖਾ ਦਿੱਤਾ ਹੈ, ਪ੍ਰਾਪਤ ਕਰਵਾ ਦਿੱਤਾ ਹੈ। ਆਪ ਪਛਾਣੈ ਪ੍ਰੀਤਮ ਮਿਲੈ ਵੁੱਠਾ ਸ਼ੈਬਰ ਲਾਏ। ਜਿਹੜੇ ਮਨੁੱਖ ਆਪਣੇ ਆਤਮਿਕ ਜੀਵਨ ਨੂੰ ਪੜਤਾਲਦੇ ਰਹਿੰਦੇ ਆ, ਆਪਣੇ ਆਤਮਿਕ ਜੀਵਨ ਦੀ ਪੜਤਾਲ ਕਰ ਲੈਣੀ, ਉਹਨਾਂ ਨੂੰ ਪ੍ਰੀਤਮ ਪ੍ਰਭੂ ਮਾਲਕ ਮਿਲ ਪੈਂਦਾ ਹੈ। ਉਹਨਾਂ ਦੇ ਅੰਦਰ ਸਿਫਤ ਸਲਾਹ ਦਾ ਬੱਦਲ ਫਿਰ ਝੜੀਆਂ ਲਾ ਕੇ ਵਰਦਾ ਹੈ। ਆਖੋ ਸਤਨਾਮ।
ਝਿਮ ਝਿਮ ਅੰਮ੍ਰਿਤ ਵਰਸਦਾ, ਤਿਸ਼ਨਾ ਭੁਖ ਸਭ ਜਾਏ। ਉਹਨਾਂ ਦੇ ਅੰਦਰ ਸਹਿਜੇ ਸਹਿਜੇ ਅਡੋਲ ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਦੀ ਵਰਖਾ ਹੁੰਦੀ ਹੈ। ਉਹਨਾਂ ਦੇ ਅੰਦਰੋਂ ਇਹ ਮਾਇਆ ਦੀ ਸਾਰੀ ਤ੍ਰਿਸ਼ਨਾ, ਮਾਇਆ ਦੀ ਸਾਰੀ ਭੁੱਖ ਹੈ ਜਿਹੜੀ ਉਹ ਖਤਮ ਹੋ ਜਾਂਦੀ ਹੈ। ਕੂਕ ਪੁਕਾਰ ਨਾ ਹੋਵਈ, ਜੋਤੀ ਜੋਤ ਮਿਲਾਏ। ਮਾਇਆ ਦੇ ਮੋਹ ਦਾ ਸਾਰਾ ਰੌਲਾ ਉਹਨਾਂ ਦੇ ਅੰਦਰੋਂ ਖਤਮ ਹੋ ਜਾਂਦਾ, ਜਿਹੜਾ ਟਿਕਾ ਨਹੀਂ ਆਉਣ ਦਿੰਦਾ, ਨਾਮ ਨਹੀਂ ਜਪਣ ਦਿੰਦਾ। ਉਹਨਾਂ ਦੀ ਜਿੰਦ ਮਾਲਕ ਦੀ ਜੋਤ ਵਿੱਚ ਮਿਲੀ ਰਹਿੰਦੀ ਹੈ। ਹੁਣ ਵਿਛੜੀ ਹੋਈ ਹੈ, ਜਦੋਂ ਸ਼ਾਂਤੀ ਨਹੀਂ ਹੈ ਸਮਝ ਲਓ ਉਦੋਂ ਅਸੀਂ ਉਹਦੀ ਜੋਤ ਨਾਲੋਂ ਵਿਛੜੇ ਹੋਏ ਹਾਂ। ਤੇ ਜੋ ਜਪਦੇ ਰਹਿੰਦੇ ਆ, ਚੇਤੇ ਕਰਦੇ ਰਹਿੰਦੇ ਆ, ਉਹਨਾਂ ਦੀ ਜਿੰਦ ਪ੍ਰਭੂ ਦੀ ਜੋਤ ਵਿੱਚ ਮਿਲੀ ਰਹਿੰਦੀ। ਨਾਨਕ ਸੁਖ ਸਵਨ ਸੁਹਾਗਣੀ, ਸੱਚੈ ਨਾਮ ਸਮਾਏ। ਸਦਾ ਥਿਰ ਹਰੀ ਨਾਮ ਵਿੱਚ ਲੀਨ ਹੋ ਕੇ ਭਾਗਾਂ ਵਾਲੀਆਂ ਜੀਵ ਇਸਤਰੀਆਂ ਆਤਮਿਕ ਆਨੰਦ ਵਿੱਚ ਟਿਕੀਆਂ ਰਹਿੰਦੀਆਂ ਹਨ। ਕਿਉਂਕਿ ਸਤਿਗੁਰੂ ਜੀ ਦੱਸਦੇ ਆ, ਧੁਰਹੋਂ ਖਸਮ ਭੇਜਿਆ, ਸੱਚੈ ਹੁਕਮ ਪਠਾਏ। ਕਿ ਸਦਾ ਕਾਇਮ ਰਹਿਣੇ ਮਾਲਕ ਪ੍ਰਭੂ ਨੇ, ਕਾਇਮ ਰਹਿਣ ਵਾਲੇ ਮਾਲਕ ਪ੍ਰਭੂ ਨੇ ਧੁਰ ਦਰਗਾਹ ਤੋਂ ਆਪਣੇ ਹੁਕਮ ਅਨੁਸਾਰ ਹੀ ਪ੍ਰੇਰ ਕੇ ਜਿਵੇਂ ਇੰਦਰ ਦੇਵਤੇ ਨੂੰ, ਗੁਰੂ ਨੂੰ ਸਦਾ ਭੇਜਿਆ ਹੈ। ਧੁਰੋਂ ਖਸਮ ਭੇਜਿਆ, ਸੱਚਾ ਹੁਕਮ ਪਠਾਏ। ਧੁਰ ਦਰਗਾਹ ਤੋਂ ਮਾਲਕ ਪ੍ਰਭੂ ਨੇ ਸੱਚੇ ਸਦਾ ਕਾਇਮ ਰਹਿਣ ਵਾਲੇ ਪਠਾਏ ਕੀ ਤੋਰ ਕੇ ਭੇਜੇ ਹਨ। ਇੰਦ ਵਰਸੈ ਦਇਆ ਕਰ, ਗੂੜੀ ਸ਼ੈਬਰ ਲਾਏ। ਉਹਦੇ ਹੁਕਮ ਵਿੱਚ ਹੀ ਮਿਹਰ ਕਰਕੇ ਬੱਦਲ ਗੁਰੂ ਡੂੰਘੀ ਝੜੀ ਲਾ ਕੇ ਵਰਖਾ ਕਰਦਾ ਹੈ। ਬੰਬੀਹੇ ਤਨ ਮਨ ਸੁਖ ਹੋਏ, ਜਾਂ ਤਤ ਬੂੰਦ ਮੋਹਿ ਪਾਏ। ਜਦੋਂ ਪਪੀਹਾ ਆਤਮਿਕ ਜੀਵਨ ਦੇਣ ਵਾਲੀ ਨਾਮ ਬੂੰਦ ਦਾ ਰਸੀਆ ਨਾਮ ਬੂੰਦ ਆਪਣੇ ਮੂੰਹ ਵਿੱਚ ਪਾਉਂਦਾ ਹੈ, ਤਦੋਂ ਫਿਰ ਉਹਦੇ ਤਨ ਵਿੱਚ ਨਾ ਇੱਕ ਆਨੰਦ ਪੈਦਾ ਹੁੰਦਾ, ਇੱਕ ਖੇੜਾ, ਆਤਮਿਕ ਸ਼ਾਂਤੀ ਜਿਹਨੂੰ ਆਪਾਂ ਕਹਿੰਦੇ ਹਾਂ। ਅਨ ਤਨ ਬਹੁਤਾ ਊਪਜੈ, ਧਰਤੀ ਸੋਭਾ ਪਾਏ। ਜਿਵੇਂ ਵਰਖਾ ਨਾਲ ਧਰਤੀ ਹਰਿਆਵਲੀ ਹੋ ਜਾਂਦੀ ਹੈ, ਇਸੇ ਤਰ੍ਹਾਂ ਉਹਦੇ ਵਿੱਚ ਆਨੰਦ, ਬਹੁਤ ਅੰਨ ਪੈਦਾ ਹੁੰਦਾ ਹੈ ਸਰੀਰ ਰੂਪੀ ਧਰਤੀ ਵਿੱਚ। ਜਦੋਂ ਨਾਮ ਦਾ ਬੀਜ ਬੀਜਦਾ, ਫਿਰ ਉਹਦੀ ਸੋਭਾ ਪੈਦਾ ਹੁੰਦੀ ਹੈ। ਆਖੋ ਸਤਨਾਮ। ਅੰਨ ਧਨ ਬਹੁਤਾ ਉਪਜੈ ਧਰਤੀ ਸੋਭਾ ਪਾਏ। ਉਹ ਸਰੀਰ ਰੂਪੀ ਧਰਤੀ ਫਿਰ ਸੋਭਾ ਪਾਉਂਦੀ ਹੈ, ਸੁਭਾਵਿਕ ਹੈ। ਅਨ ਦਿਨ ਲੋਕ ਭਗਤ ਕਰੇ, ਗੁਰ ਕੈ ਸ਼ਬਦ ਸਮਾਏ। ਤਿਵੇਂ ਭਾਈ ਗੁਰੂ ਦੇ ਸ਼ਬਦ ਵਿੱਚ ਲੀਨ ਹੋ ਕੇ ਜਗਤ ਹਰ ਵੇਲੇ ਪ੍ਰਮਾਤਮਾ ਦੀ ਭਗਤੀ ਕਰਨ ਲੱਗ ਪੈਂਦਾ ਹੈ। ਆਪੇ ਸੱਚਾ ਬਖਸ਼ ਲਏ, ਕਰ ਕਿਰਪਾ ਕਰੈ ਰਜਾਏ। ਸਦਾ ਕਾਇਮ ਰਹਿਣ ਵਾਲਾ ਮਾਲਕ ਆਪ ਹੀ ਗੁਰੂ ਦੀ ਸ਼ਰਨ ਪਈ ਲੁਕਾਈ ਉੱਤੇ ਬਖਸ਼ਿਸ਼ ਕਰਦਾ ਤੇ ਮਿਹਰ ਕਰਕੇ ਆਪਣਾ ਹੁਕਮ ਵਰਤਾ ਦਿੰਦਾ ਹੈ। ਹਰ ਗੁਣ ਗਾਵੋ ਕਾਮਣੀ, ਸੱਚੈ ਸ਼ਬਦ ਸਮਾਏ। ਹੇ ਜੀਵ ਇਸਤਰੀ, ਸਦਾ ਥਿਰ ਮਾਲਕ ਦੀ ਸਿਫਤ ਸਲਾਹ ਦੀ ਬਾਣੀ ਵਿੱਚ ਲੀਨ ਹੋ ਕੇ ਪਰਮਾਤਮਾ ਦੇ ਗੁਣ ਗਾਉਂਦਾ ਰਿਹਾ ਕਰ। ਭੈ ਕਾ ਸਹਿਜ ਸਿੰਗਾਰ ਕਰਿਓ, ਸੱਚ ਰਹੋ ਲਿਵ ਲਾਏ। ਕਿ ਮਾਲਕ ਦੇ ਡਰ ਅਦਬ ਤੋਂ ਪੈਦਾ ਹੋਈ ਆਤਮਿਕ ਅਡੋਲਤਾ ਨੂੰ ਆਪਣੇ ਜੀਵਨ ਦਾ ਸ਼ਿੰਗਾਰ ਬਣਾ ਕੇ ਰੱਖ ਤੇ ਸਦਾ ਥਿਰ ਹਰੀ ਵਿੱਚ ਸੁਰਤ ਜੋੜ ਕੇ ਉਹਨੂੰ ਉਹਦੇ ਵਿੱਚ ਟਿਕੀ ਰਿਹਾ ਕਰ। ਨਾਨਕ ਨਾਮੋ ਮਨ ਵਸੈ, ਹਰ ਦਰਗਹਿ ਲਏ ਛਡਾਏ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ ਕਿ ਜਿਨ੍ਹਾਂ ਦੇ ਮਨ ਵਿੱਚ ਹਰੀ ਨਾਮ ਟਿਕਿਆ ਰਹਿੰਦਾ ਹੈ ਤੇ ਪ੍ਰਮਾਤਮਾ ਉਹਨਾਂ ਨੂੰ ਫਿਰ ਦਰਗਾਹ ਵਿੱਚ ਲੇਖੇ ਜੋਖੇ ਤੋਂ ਬਚਾ ਲੈਂਦਾ ਹੈ। ਆਖੋ ਸਤਨਾਮ। ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਗਿਆਨ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।